ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਪੁਲਿਸ ਸਟੇਸ਼ਨ ਮਾਡਲ ਟਾਊਨ ਦੇ ਡਿਵੀਜ਼ਨ ਨੰਬਰ 6 ਤੇ, ਜਿੱਥੇ ਦੱਸ ਦਈਏ ਕਿ Heart Attack ਪਰੌਂਠੇ ਵਾਲੇ ਨਾਮ ਤੋਂ ਮਸ਼ਹੂਰ ਦੁਕਾਨਦਾਰ ਵੱਲੋਂ ਜੋ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ 11 ਵਜੇ ਤੋਂ ਬਾਅਦ ਵੀ ਜੋ ਕੀ ਹੈ ਮਾਡਲ ਟਾਊਨ ਦੀਆਂ ਹੋਰ ਦੁਕਾਨਾਂ ਖੁੱਲੀਆਂ ਰਹਿੰਦੀਆਂ ਨੇ, ਜਦਕਿ ਉਹਨਾਂ ਦੀ ਹੀ ਦੁਕਾਨ ਜੋ ਕੀ ਹੈ ਬੰਦ ਕਰਵਾਈ ਗਈ ਹੈ। ਇਸ ਮਾਮਲੇ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਇੰਸਪੈਕਟਰ ਅਜੇਬ ਸਿੰਘ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, Heart Attack ਪਰੌਂਠੇ ਵਾਲੇ ਜੋ ਜਿਨ੍ਹਾਂ ਦੇ ਨਾਮ ਤੋਂ ਮਸ਼ਹੂਰ ਹੈ, ਉਹਨਾਂ ਨੇ ਇਲਜ਼ਾਮ ਲਗਾਇਆ ਕਿ 11 ਵਜੇ ਤੱਕ ਹੋਰ ਵੀ ਦੁਕਾਨਾਂ ਖੁੱਲੀਆਂ ਰਹਿੰਦੀਆਂ, ਪਰ ਸਾਡੀ ਜੋ ਕਿ ਦੁਕਾਨ ਬੰਦ ਕਰਵਾਈ ਗਈ ਹੈ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਪੂਰਾ?
ਮੈਮ, ਇਹਦੇ ਵਿੱਚ ਮੇਰੀ ਸੋਮਵਾਰ ਨਾਈਟ ਸੀ।
ਜੀ।
ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਇੱਥੇ ਆਏ ਨੂੰ, ਪਰ ਕਦੀ ਵੀ ਅਸੀਂ ਇਹਨਾਂ ਦੇ ਉੱਤੇ ਗਏ ਨਹੀਂ ਸੀ।
ਜੀ।
ਪਰ ਹੁਣ ਹੀ 4 ਨੰਬਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਕੋਈ, ਜੋ ਕਿ ਕਾਫੀ ਲੜਾਈ ਝਗੜਾ ਹੋਇਆ। ਇਹ ਸੀਨੀਅਰ ਅਫਸਰਾਂ ਨੇ ਆਪਣੇ ਕੋਈ ਡਿਸੀਜਨ ਲਿਆ ਵੀ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੈ। ਅਸੀਂ ਹਰ ਇੱਕ ਕੋਈ ਵੀ ਰੈਸਟੋਰੈਂਟ ਹੈ, ਕੋਈ ਵੀ ਹੋਟਲ ਹੈ, ਸਾਰਿਆਂ ਨੂੰ ਅਸੀਂ ਇਹ ਲਿਖਤੀ ਤੌਰ 'ਤੇ ਨੋਟ ਕਰਵਾਤਾ ਸੀਗਾ ਵੀ ਦੂਸਰੇ ਕੋਈ ਵੀ 12 ਵਜੇ ਤੋਂ ਬਾਅਦ ਨਹੀਂ ਖੋਲ੍ਹੂਗਾ। ਇਸ ਵਾਰੀ ਵੀ ਜਿਹੜੀ ਮੇਰੀ ਨਾਈਟ ਸੀ, ਉਸ ਦਿਨ ਮੈਂ ਸਾਰੇ ਹੋਟਲਾਂ 'ਤੇ ਗਿਆ ਸੀ, ਕੋਈ ਇਸ ਤਰ੍ਹਾਂ ਦਾ ਕੋਈ ਵੀ ਖੁੱਲ੍ਹਾ ਨਹੀਂ ਮਿਲਿਆ। ਔਰ ਇਹ ਆਪਣੇ ਤੌਰ 'ਤੇ ਪਤਾ ਨਹੀਂ ਕਿਉਂ ਇਹ ਵਾਰ-ਵਾਰ ਮੇਰੇ ਨਾਮ ਤੋਂ ਇਹ ਲੈ ਰਿਹਾ ਵੀ ਇਹ ਮੈਨੂੰ ਬੰਦ ਕਰਵਾ ਰਿਹਾ। ਇਹਦੀ ਕੋਈ ਦੁਕਾਨ ਨਹੀਂ, ਇਹ ਸੜਕ 'ਤੇ ਲਾਉਂਦਾ। ਪਿੱਛੇ ਜਿਹੇ ਇੱਕ ਇੰਸੀਡੈਂਟ ਵੀ ਹੋਰ ਵੀ ਹੋਇਆ ਸੀ, ਸਾਡੇ ਇੱਥੇ ਖਾਲਸਾ ਸਕੂਲ ਦੇ ਪ੍ਰਿੰਸੀਪਲ ਮੈਮ ਰਹਿੰਦੇ ਸੀਗੇ ਅਤੇ ਉਹਨਾਂ ਦੇ ਕੋਈ ਬੱਚਿਆਂ ਨੇ ਕੋਈ ਰਾਤ ਨੂੰ ਸ਼ਰਾਬ ਪੀ ਕੇ ਉਹਨਾਂ ਦੇ ਗੇਟ 'ਚ ਮਾਰੇ।
ਜੀ।
ਉੱਥੇ ਸਿਕਿਉਰਿਟੀ ਗਾਰਡ ਵੀ ਖੜ੍ਹਾ ਸੀਗਾ, ਉਹ ਸਿਕਿਉਰਿਟੀ ਗਾਰਡ ਵੀ ਬੜੀ ਮੁਸ਼ਕਿਲ ਨਾਲ ਬਚਿਆ। ਅਤੇ ਰਾਤ ਨੂੰ ਮੈਂ ਸੋਮਵਾਰ ਦੇ ਦਿਨ ਉੱਧਰ ਮੇਰੀ ਨਾਈਟ ਸੀ, ਮੈਂ ਆਪ ਮੌਕੇ 'ਤੇ ਗਿਆ ਸੀਗਾ ਅਤੇ ਉਹਦੇ ਵਿੱਚ ਇਹ ਚੀਜ਼ ਦੇਖੀ। ਅਤੇ ਜੋ ਵੀ ਆਂਢ ਗੁਆਂਢ ਹੈ, ਇਹ ਫੋਨ ਕਰਕੇ ਕਾਫੀ ਜ਼ਿਆਦਾ ਸਾਨੂੰ ਇਹ ਕੰਪਲੇਨ ਕਰਦੇ ਰਹਿੰਦੇ ਕਿ ਰਾਤ ਨੂੰ ਇਹ ਕਾਫੀ ਹਾਰਨ ਵੱਜਦੇ ਕਾਰਨ। ਅਤੇ ਇਹਨਾਂ ਨੇ ਸੀਨੀਅਰ ਅਫਸਰਾਂ ਨੂੰ ਵੀ ਦੱਸਿਆ। ਉਦੋਂ ਦਾ ਜਦੋਂ ਦਾ ਸੀਨੀਅਰ ਅਫਸਰ ਨੂੰ ਦੱਸਿਆ ਸੀ, ਇਹਨਾਂ ਨੂੰ ਨੋਟ ਕਰਵਾ ਦਿੱਤਾ ਗਿਆ ਹੈ। ਅਤੇ ਕੋਈ ਪਰਸਨਲੀ ਤੌਰ 'ਤੇ ਇਹਦੇ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਕਿ ਜਿਹੜੀ ਅਸੀਂ ਇਹਦੇ ਇਕੱਲੇ ਦਾ ਅਸੀਂ ਬੰਦ ਕਰਾਇਆ। ਤੁਸੀਂ ਰਾਤ ਨੂੰ ਚੈੱਕ ਕਰ ਸਕਦੇ, 12 ਵਜੇ ਤੋਂ ਬਾਅਦ ਕੋਈ ਵੀ ਰੈਸਟੋਰੈਂਟ ਜਾਂ ਹੋਟਲ ਕਿਸੇ ਵੀ ਤਰ੍ਹਾਂ ਦੀ ਕੋਈ ਖੁੱਲ੍ਹਾ ਨਹੀਂ ਹੁੰਦਾ।
ਸਰ, ਉਹ ਆਪਣੇ ਪੇਜ ਤੇ ਲਗਾਤਾਰ ਵੀਡੀਓਜ਼ ਪਾ ਰਹੇ ਨੇ ਨਾ ਜੋ ਕੀ ਹੈ ਬਾਕੀ ਕੰਪਨੀਆਂ ਦੀ ਕਿ ਰਾਤ ਦੇ 11 ਵਜੇ ਤੋਂ ਬਾਅਦ ਵੀ ਜੋ ਕੀ ਹੈ ਖੁੱਲੀਆਂ ਰਹਿੰਦੀਆਂ ਦੁਕਾਨਾਂ, ਤੇ ਉਹ ਕਹਿੰਦੇ ਸਿਰਫ ਸਾਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਸਾਡਾ ਹੀ ਜੋ ਕੀ ਹੈ ਕੰਮ ਬੰਦ ਕਰਵਾਇਆ ਜਾ ਰਿਹਾ ਹੈ।
ਮੈਮ, ਤੁਸੀਂ ਜੋ 11 ਵਜੇ, 11 ਨਹੀਂ 12 ਵਜੇ ਦਾ ਨੋਟ ਕਰਾਇਆ ਹੋਇਆ।
ਜੀ।
ਤੁਸੀਂ ਅੱਜ ਹੁਣ ਜਾਂ ਤਾਂ ਦਿਨ ਵੇਲੇ ਵੀ ਤੁਸੀਂ ਆਪਣੇ ਜਿੰਨੇ ਵੀ ਰੈਸਟੋਰੈਂਟ ਹੋਟਲਾਂ ਵਾਲੇ ਇਹਨਾਂ ਨੂੰ ਪੁੱਛ ਲਿਓ ਦੂਸਰੇ ਦਾ, ਅਸੀਂ ਹਰ ਇੱਕ ਨੂੰ ਲਿਖਤੀ ਤੌਰ 'ਤੇ ਨੋਟ ਕਰਵਾਇਆ ਹੋਇਆ।
ਜੀ।
ਜੋ ਵੀ ਸੀਨੀਅਰ ਅਫਸਰਾਂ ਦੇ ਸਾਡੇ ਹੁਕਮ ਆ, ਉਹਨੂੰ ਅਸੀਂ ਇਕੱਲੇ ਇਹਨਾਂ ਨੂੰ ਆਪਣੇ Heart Attack ਪਰੌਂਠੇ ਵਾਲੇ ਨੂੰ ਨਹੀਂ ਨੋਟ ਕਰਾਇਆ, ਸਾਰਿਆਂ ਨੂੰ ਨੋਟ ਕਰਵਾਇਆ। ਸਾਰੇ ਬੰਦ ਰਹਿੰਦੇ ਆ।
ਜੀ।
ਅਤੇ ਤੁਸੀਂ ਜਦੋਂ ਕਿਸੇ ਦਿਨ ਰਾਤ ਨੂੰ ਵਿਜ਼ਿਟ ਕਰੋਗੇ ਤਾਂ ਉਹਦੇ ਵਿੱਚ ਵੀ ਦੇਖ ਲਿਓ, ਕੋਈ ਵੀ ਹੋਟਲ ਜਾਂ ਰੈਸਟੋਰੈਂਟ ਨਹੀਂ ਖੁੱਲ੍ਹਾ ਹੋਊਗਾ।
ਸਰ, ਇਹਨਾਂ ਤੋਂ ਇਲਾਵਾ ਹੋਰ ਕਿੰਨੀਆਂ ਦੁਕਾਨਾਂ ਤੇ ਜੋ ਕੀ ਹੈ ਕਾਰਵਾਈ ਕੀਤੀ ਗਈ ਹੈ, ਜਿਹੜੀ ਰਾਤ 11 ਵਜੇ ਤੋਂ ਬਾਅਦ ਖੁੱਲੀਆਂ ਰਹਿੰਦੀਆਂ ਦੁਕਾਨਾਂ?
ਇਹਦੇ 'ਚ ਮੈਮ ਜਿੰਨੇ ਵੀ ਸਾਡੇ ਰੈਸਟੋਰੈਂਟ ਔਰ ਹੋਟਲ ਆ ਨਾ, ਇਹ ਸਾਰਿਆਂ ਨੂੰ ਨੋਟ ਕਰਵਾਇਆ ਗਿਆ।
ਜੀ।
ਹੋ ਸਕਦਾ ਉਹ ਟੋਟਲ 15-20 ਦੇ ਤਕਰੀਬਨ ਤਕਰੀਬਨ ਹੋਣਗੇ। ਜੋ ਇਹ ਪਰੌਂਠੇ ਵਾਲੇ ਵੀ ਤਿੰਨ ਚਾਰ ਇਹ ਵੀ ਆ, ਇਹਨਾਂ ਦੇ ਵੀ ਬੰਦ ਕਰਵਾਏ, ਸੜਕ ਤੇ ਲਾ ਲਾ ਰਹੇ ਆ। ਬਾਕੀ ਜਿਨ੍ਹਾਂ ਦੀ ਆਪਣਾ ਹੋਟਲ ਜਾਂ ਰੈਸਟੋਰੈਂਟ, ਉਹਨਾਂ ਨੂੰ ਵੀ ਸਾਰਿਆਂ ਨੂੰ ਇਹ 15-20 ਨੂੰ ਅਸੀਂ ਨੋਟ ਕਰਵਾ ਦਿੱਤਾ ਜੀ।
ਪਰ ਸਰ, ਲਗਾਤਾਰ ਤੁਹਾਡੇ ਤੇ ਹੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਵੱਲੋਂ ਬੰਦ ਕਰਾਇਆ ਜਾ ਰਿਹਾ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਮੈਮ, ਜੇ ਉਹ ਲਾਅ ਐਂਡ ਆਰਡਰ ਹੈ ਨਾ, ਉਹਨੂੰ ਤਾਂ ਮੇਨਟੇਨ ਰੱਖਣਾ ਪਊਗਾ ਨਾ। ਤੁਸੀਂ ਆਪ ਹੀ ਦੇਖੋ ਕਿੱਡਾ ਵੱਡਾ ਹਾਦਸਾ ਹੋਇਆ 4 ਨੰਬਰ 'ਚ, ਜਿਹੜਾ ਕਿ ਉਹਦੇ ਵਿੱਚ ਹੋਈ ਹੈ। ਰਾਤ ਨੂੰ ਬੱਚਿਆਂ ਨੇ ਕੋਈ ਡਰਿੰਕ ਵਗੈਰਾ ਕਰਕੇ ਲੜਾਈ ਕੀਤੀ ਹੈ ਜਾਂ ਦੂਸਰੇ ਦਾ, ਉਹਨੂੰ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਹਰ ਇੱਕ ਨੂੰ ਅਸੀਂ ਬੰਦ ਕਰਵਾਉਂਦੇ, ਇਕੱਲਾ ਇਹਨੂੰ ਨਹੀਂ ਹੈ। ਬਾਕੀ ਇਹਦੀ ਆਪਣੀ ਥਿੰਕਿੰਗ ਕਿਉਂ ਹੈ ਕਿ ਇਹ ਆਪਣੇ ਤੇ ਕਿਉਂ ਲੈ ਕੇ ਜਾ ਰਿਹਾ? ਤੇ ਇਹ ਕੋਈ ਦੁਕਾਨ ਵੀ ਨਹੀਂ ਹੈ ਇਹਦੀ ਕੋਈ, ਇਹ ਸੜਕ ਤੇ ਉੱਥੇ ਉਹਦੇ ਬੈਂਕ ਦੇ ਅੱਗੇ ਲਾ ਰਿਹਾ ਹੈ।
ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਕਾਰਵਾਈ ਕੀਤੀ ਜਾਊਗੀ ਜੀ?
ਨਹੀਂ, ਬਸ ਮੈਂ ਜੋ ਸੀਨੀਅਰ ਅਫਸਰਾਂ ਦੇ ਆਰਡਰ ਸੀਗੇ ਉਹ ਬੰਦ ਕਰਵਾ ਦਿੱਤੇ ਗਏ ਆ, ਸਾਰੇ ਬੰਦ ਨੇ। ਉਹਨੂੰ ਬਾਈ ਟਾਈਮ ਟੂ ਟਾਈਮ ਅਸੀਂ ਚੈੱਕ ਕਰਦੇ ਰਹਿੰਦੇ ਹਾਂ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਜਿਵੇਂ ਕਿ ਸਰ ਨੇ ਦੱਸਿਆ ਕਿ ਬਾਕੀ ਹੋਰ ਦੁਕਾਨਾਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ, 15-20 ਦੁਕਾਨਾਂ ਨੇ ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਕਿ 11 ਵਜੇ ਤੋਂ ਬਾਅਦ ਜੋ ਕਿ ਦੁਕਾਨਾਂ ਬੰਦ ਰਹਿਣਗੀਆਂ। ਪਰ ਜੋ ਲਗਾਤਾਰ Heart Attack ਪਰੌਂਠੇ ਵਾਲੇ ਨਾਮ ਤੋਂ ਮਸ਼ਹੂਰ ਸਨ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਦੁਕਾਨ ਜੋ ਕੀ ਹੈ ਬੰਦ ਕਰਵਾਈ ਜਾ ਰਹੀ ਹੈ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।